ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਪਿਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ।
ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਆਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, 19ਵੀਂ ਪੌੜੀ ਹੈ, ਜੀਉ ਮੈਲੇ ਬਾਹਰੋ ਨਿਰਮਲ, ਬਾਹਰੋ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਨਿਰੇ ਬਾਹਰੋਂ ਧਾਰਮਿਕ ਦਿਸਣੇ, ਕਰਮ ਕਰਨ ਵਾਲੇ ਬੰਦੇ ਮਨ ਦੇ ਵਿੱਚ ਵਿਕਾਰਾਂ ਨਾਲ ਮੈਲ ਦੇ ਭਰੇ ਹੁੰਦੇ ਨੇ। ਜੀਉ ਮੈਲੇ, ਅੰਦਰ ਮੈਲਾ ਅਤੇ ਬਾਹਰ ਨੂੰ ਦਿਸਣ ਨੂੰ ਲੋਕਾਂ ਦੇ ਲਈ ਵਿਖਾਵਾ ਕਰਦੇ ਨੇ ਕਿ ਇਹ ਧਾਰਮਿਕ ਬੰਦੇ ਨੇ, ਇਹ ਰੱਬ ਦੇ ਚਲਾਏ ਹੋਏ ਰਸਤੇ ਤੇ ਚੱਲਣ ਵਾਲੇ। ਵਿਖਾਵਾ ਗੱਲਾਂ ਉਹਨਾਂ ਦੀਆਂ ਇੱਦਾਂ ਦੀਆਂ ਨੇ ਕਿ ਉਹਨਾਂ ਨੇ ਰੱਬ ਨੂੰ ਪਾਇਆ ਹੁੰਦਾ ਹੈ। ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿੰਨੀ ਜਨਮ ਜੂਐ ਹਾਰਿਆ। ਉਹਨਾਂ ਦਾ ਜਨਮ ਇੱਦਾਂ ਦਾ ਹੈ, ਜੂਏ ਦੇ ਵਿੱਚ ਜਿਵੇਂ ਇਨਸਾਨ ਪਿਆ, ਜੂਏ ਦਾ ਚਸਕਾ ਲੱਗ ਜਾਂਦਾ ਹੈ, ਉਹਨਾਂ ਨੂੰ ਵਿਕਾਰਾਂ ਦਾ ਚਸਕਾ ਲੱਗਿਆ ਹੈ। ਅਤੇ ਇੱਦਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਹਾਰਨੀ ਪੈਂਦੀ ਹੈ। ਜਿਹੜਾ ਜੂਏ ਦੇ ਵਿੱਚ ਪੈ ਗਿਆ ਅਤੇ ਉਹਦੀ ਜ਼ਿੰਦਗੀ ਨਾ ਮਰਿਆਂ 'ਚ ਨਾ ਜਿਉਂਦਿਆਂ ਜੀ ਉਜਾੜ ਹੋ ਜਾਂਦਾ ਹੈ। ਅੱਜ ਜਿੱਤਿਆ, ਕੱਲ੍ਹ ਹਾਰਿਆ, ਕੱਲ੍ਹ ਹਾਰਿਆ, ਫਿਰ ਅੱਗੇ। ਹੁਣ ਜ਼ਿੰਦਗੀ ਦੀ ਇੱਕ ਜੂਏ ਦੀ ਖੇਡ ਹੈ, ਕਿਉਂਕਿ ਇਹਨੇ ਜੂਏ ਦੀ ਖੇਡ ਬਣਾਈ ਹੈ। ਨਹੀਂ, ਸਤਿਗੁਰੂ ਕਹਿੰਦੇ ਨੇ ਇਹ ਰੱਬ ਨੇ ਜਿੰਦ ਦਿੱਤੀ ਹੈ, ਪਰਮਾਤਮਾ ਦੀ ਅੰਸ਼ ਆਪਾਂ ਸਾਰੇ। ਪਰਮਾਤਮਾ ਨੇ ਪੈਦਾ ਕੀਤੇ ਆ, ਰੱਬ ਨੇ ਸਾਨੂੰ ਜੂਆ ਨਹੀਂ ਬਣਾਇਆ। ਰੱਬ ਨੇ ਸਾਡੀ ਖੇਡ ਨੂੰ ਇੱਕ ਆਨੰਦਮਈ ਇਹ ਖੇਡ ਬਣਾਇਆ। ਰੱਬ ਨੂੰ ਪਾ, ਜ਼ਿੰਦਗੀ ਦੇ ਆਨੰਦ ਲੈ, ਜੋ ਕੁਝ ਰੱਬ ਨੇ ਬਖਸ਼ਿਆ, ਸਤਿਗੁਰੂ ਕਹਿੰਦੇ ਨੇ ਇਹਨਾਂ ਤੋਂ ਆਨੰਦ ਲੈ। ਅਤੇ ਬਾਹਰ ਦਾ ਵਿਖਾਵਾ ਕਾਹਦੇ ਲਈ ਕਰਦਾ ਹੈ, ਅੰਦਰ ਦਾ ਵਿਖਾਵਾ ਕਾਹਦੇ ਲਈ ਕਰਦਾ ਹੈ? ਕਿ ਬੜਾ ਚੰਗਾ ਹੈ, ਪਿੱਠ ਪਿੱਛੇ ਬੁਰਿਆਈਆਂ ਕਰਦਾ ਹੈ, ਧਾਰਮਿਕ ਟਿਕਾਣੇ ਤੇ ਜਾਂਦਾ, ਅੰਦਰ ਮੈਲ ਹੈ, ਬਾਹਰੋਂ ਦੁਨੀਆ ਨੂੰ ਦਿਖਾਉਂਦਾ ਕਿ ਬੜਾ ਨਿਰਮਲ ਹੈ। ਜੇ ਮੰਨ ਵੀ ਲਿਆ ਦੁਨੀਆ ਨੇ, ਕਹਿ ਵੀ ਦਿੱਤਾ ਕਿ ਬੜਿਆ ਇਹ ਧਰਮੀ ਬੰਦਾ, ਬਾਕੀ ਕਹਿੰਦੀ ਵੀ ਹੈ ਦੁਨੀਆ ਜਿਹੜੇ ਵਿਖਾਵਾ ਕਰਦੇ ਨੇ, ਕਿਉਂਕਿ ਦੁਨੀਆ ਨੇ, ਜਗਤ ਨੇ ਇਹਨਾਂ ਅੱਖੀਆਂ ਤੇ ਪ੍ਰਵਾਨ ਕਰਨਾ, ਦਿਲ ਦੇ ਅੰਦਰ ਕੀ ਹੈ, ਮਨ ਦੇ ਅੰਦਰ ਕੀ ਹੈ, ਉਹ ਤਾਂ ਰੱਬ ਜੀ ਜਾਣਦੇ ਨੇ। ਅਤੇ ਇੱਦਾਂ ਦੇ ਲੋਕਾਂ ਨੂੰ ਦੁਨੀਆ ਨੇ ਪ੍ਰਵਾਨ ਕੀਤਾ, ਜਿਨ੍ਹਾਂ ਦੇ ਕੋਲ ਨਿਰਾ ਪਖੰਡ ਸੀ। ਤਾਂ ਸਤਿਗੁਰੂ ਕਹਿੰਦੇ ਨੇ ਭਾਈ ਇਹਦਾ ਅੰਦਰ ਦਾ ਹੋਰ ਹੈ ਕੁਝ, ਬਾਹਰ ਦਾ ਕੁਝ ਹੋਰ ਹੈ। ਜੇ ਦੁਨੀਆ ਨੇ ਪ੍ਰਵਾਨ ਕਰ ਲਿਆ ਕਿ ਤੈਨੂੰ ਰੱਬ ਨੇ ਪ੍ਰਵਾਨ ਕਰ ਲੈਣਾ, ਕਿਉਂਕਿ ਰੱਬ ਦੇ ਦਰ ਤੇ ਜਦੋਂ ਚੱਲੇਗਾ, ਇਹੀ ਦੁਨੀਆ ਹੈ, ਤਾਂ ਇਹਨਾਂ ਦੇ 100 ਸਵਾਲ ਹੁੰਦੇ ਨੇ। ਜਿਹੜਾ ਜੂਏ ਦੇ ਵਿੱਚ ਪਿਆ, ਉਹਨੂੰ ਵੇਖ ਕੇ ਦੁਨੀਆ ਪਾਸਾ ਵੱਟ ਲੈਂਦੀ ਹੈ। ਜਿਹੜਾ ਰੱਬ ਦੇ ਦਰ ਤੇ ਚੱਲਣ ਲੱਗੇ ਆ, ਉਹਦੇ ਲਈ ਪਾਸਾ ਨਹੀਂ ਵੱਟਦੇ ਕਿ ਤਾਂ ਰੱਬ ਦੇ ਰਸਤੇ ਤੇ ਜਾ ਰਿਹਾ, ਅਸੀਂ ਨਹੀਂ ਜਾਂਦੇ। ਜਿਹੜਾ ਨਹੀਂ ਵੀ ਜਾਂਦਾ, ਉਹ ਵੀ 100 ਸਵਾਲ ਕਰਦਾ ਹੈ।
ਆਪ ਜਿਹੜਾ ਨਰਕ ਦੇ ਕੰਢੇ ਤੇ ਖੜ੍ਹਾ ਹੈ ਅਤੇ ਗੱਲਾਂ ਕਰਦਾ ਸਵਰਗ ਦੀਆਂ, ਆਪ ਗੰਦਗੀ ਦੇ ਵਿੱਚ ਖੜ੍ਹਾ ਹੈ, ਦੂਜੇ ਨੂੰ ਪਾਕ ਹੋਣ ਦੀਆਂ ਗੱਲਾਂ ਦੱਸਦਾ, ਇੱਦਾਂ ਹੋਈਦਾ, ਇੱਦਾਂ ਹੋਈਦਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਿਹੜਾ ਤੇਰਾ ਰੱਬ ਨੇ ਰਸਤਾ ਦਿੱਤਾ ਹੈ ਨਾ, ਤੂੰ ਦੁਨੀਆ ਨੂੰ ਵੇਖੇਂਗਾ ਤਾਂ ਇੱਕ ਕਦਮ ਨਹੀਂ ਪੁੱਟ ਸਕੇਗਾ। ਹਾਂ, ਜੇ ਦੁਨੀਆ ਦੇ ਸਹਾਰੇ ਆਪਾਂ ਜ਼ਿੰਦਗੀ ਰੱਖ ਲਈਏ, ਰੱਬ ਦੇ ਦਰ ਦਾ ਆਨੰਦ ਲੈਣਾ ਜਾਂ ਰੱਬ ਨੂੰ ਪਾਉਣਾ ਤਾਂ ਬੜੀ ਦੂਰ ਦੀ ਗੱਲ ਹੈ। ਜੇ ਅਸੀਂ ਆਪਣੀ ਜ਼ਿੰਦਗੀ ਜਿਉਣੀ ਦੂਜਿਆਂ ਦੇ ਸਹਾਰੇ ਛੱਡ ਦਈਏ ਨਾ, ਤਾਂ ਆਨੰਦ ਸਕੂਨ ਰਤਾ ਭਰ ਵੀ ਸਾਡੇ ਕੋਲ ਨਹੀਂ ਰਹਿਣਾ। ਕਿਸੇ ਨੇ ਕੁਝ ਕਹਿਣਾ, ਕਿਸੇ ਨੇ ਕੁਝ ਕਹਿਣਾ। ਸਤਿਗੁਰੂ ਕਹਿੰਦੇ ਨੇ, ਆਪਣੀ ਜ਼ਿੰਦਗੀ ਨੂੰ ਤੂੰ ਨਰਕ ਬਣਾ ਲਏਗਾ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨੋ ਵਿਸਾਰੇ। ਤੇਰੇ ਅੰਦਰ ਇੱਕ ਲਾਲਚ ਹੈ, ਇੱਕ ਤ੍ਰਿਸ਼ਨਾ ਹੈ, ਆਹ ਵੀ ਮੈਂ ਕਰ ਲਵਾਂ, ਆਹ ਵੀ ਮੇਰਾ, ਆਹ ਵੀ ਮੇਰਾ। ਐਦਾਂ ਦਾ ਤੇਰੇ ਅੰਦਰ ਲਾਲਚ ਪਿਆ, ਰੱਬ ਨੂੰ ਭੁੱਲ ਗਿਆ, ਤੂੰ ਮੌਤ ਨੂੰ ਭੁੱਲ ਗਿਆ। ਮੌਤ ਚੇਤੇ ਰੱਖਣੀ ਚਾਹੀਦੀ ਹੈ ਕਿ ਮੌਤ ਜੇ ਚੇਤੇ ਹੋਵੇਗੀ, ਤੂੰ ਰੱਬ ਦੀ ਬੰਦਗੀ ਕਰੇਗਾ, ਕਿ ਮੌਤ ਦਾ ਕੋਈ ਪਤਾ ਨਹੀਂ ਕਦੋਂ ਆ ਜਾਏ। ਇਹ ਮਿਥਿਆ ਸਮਾਂ ਰੱਬ ਦਾ ਹੈ, ਸਾਡਾ ਕੋਈ ਮਿਥਿਆ ਨਹੀਂ ਹੈ ਕਿ ਅਸੀਂ ਇਤਨੇ ਦਿਨ ਜਿਉਣਾ ਹੈ, ਚਾਹੇ ਇਤਨੇ ਦਿਨ ਮੈਂ ਰੈਣ ਬਸੇਰਾ ਕਰਨਾ ਹੈ। ਉਹ ਤਾਂ ਰੱਬ ਦੇ ਹੱਥ ਦੇ ਵਿੱਚ ਹੈ, ਸਾਡੇ ਹੱਥ ਦੇ ਵਿੱਚ ਕੁਝ ਨਹੀਂ ਹੈ। ਕਿਆ ਜਾਣਾ ਕਿਬ ਮਰੇਂਗੇ, ਕੈਸਾ ਮਰਣਾ ਹੋਏ, ਕਿਹੜਾ ਟਿਕਾਣਾ ਹੈ, ਕਿਹੜੀ ਥਾਂ ਹੈ, ਕਿਸ ਤਰੀਕੇ ਦੇ ਨਾਲ ਮਰਨਾ, ਕੋਈ ਪਤਾ ਨਹੀਂ। ਪਰ ਇਹ ਗੱਲ ਪੱਕੀ ਹੈ ਕਿ ਮਰਨਾ ਜ਼ਰੂਰ ਹੈ। ਨਾ ਘਾਟ ਹੈ, ਨਾ ਬਾਧ ਹੈ, ਨਾ ਘਾਟ ਬਾਧ ਹੋਤ ਹੈ, ਅਤੇ ਨਾ ਇਹ ਵੱਧ ਘੱਟ ਹੋ ਸਕਦਾ ਹੈ। ਇਹ ਵੱਧ ਘੱਟ ਵੀ ਨਹੀਂ ਹੋ ਸਕਦਾ ਜੋ ਰੱਬ ਨੇ ਲਿਖ ਦਿੱਤਾ। ਰੱਬ ਦੀ ਰਜ਼ਾ ਦੇ ਵਿੱਚ ਚੱਲੀਏ ਤਾਂ ਰੱਬ ਦੇ ਹੱਥ ਦੇ ਵਿੱਚ ਬੜਾ ਕੁਝ ਹੈ। ਤੇਰੇ ਸਵਾਸ ਨਿਕਲ ਜਾਣਗੇ, ਤੈਨੂੰ ਫਿਰ ਵੀ ਜਿਉਂਦਾ ਰੱਖ ਲਏਗਾ। ਮਰ ਜਾਏਗਾ ਤੂੰ, ਮਰੇ ਹੋਏ ਨੂੰ ਜਿਉਂਦਾ ਕਰ ਸਕਦੇ ਨੇ, ਕਿ ਰੱਬ ਦੀ ਖੇਡ ਹੈ, ਇਹ ਰੱਬ ਦੀ ਆਪਣੀ ਮੌਜ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਮਾਰ ਜਿਵਾਲੈ। ਪਰ ਸਤਿਗੁਰੂ ਕਹਿੰਦੇ ਨੇ, ਉਹ ਇੱਕ ਖੇਡ ਬਣਦੀ ਹੈ ਉੱਥੇ ਤੱਕ ਜ਼ਿੰਦਗੀ ਦੀ। ਆਪਣੇ ਆਪ ਨੂੰ ਸਮਝਣਾ ਪੈਂਦਾ ਹੈ। ਦੁਨੀਆ ਨੂੰ ਸਮਝਣ ਦੀ ਤੂੰ ਇਹ ਛੱਡ, ਪਰਵਾਹ ਨਾ ਕਰ ਦੁਨੀਆ ਦੀ, ਆਪਣੇ ਆਪ ਦੇ, ਆਪਣੇ ਵਿਚਾਰਾਂ ਦੀ, ਆਪਣੇ ਆਪ ਦੀ ਪਰਵਾਹ ਕਰ ਕਿ ਮੈਂ ਕਿਸ ਥਾਂ ਤੇ ਖਲੋਤਾ ਹਾਂ। ਤੈਨੂੰ ਲੱਗੇ ਨੇ ਰੋਗ, ਅਤੇ ਰੋਗ ਇੱਕ ਇਹ ਹੈ ਦਲਦਲ ਹੈ ਅਤੇ ਨਰਕ ਹੈ। ਤ੍ਰਿਸ਼ਨਾ ਇੱਦਾਂ ਦੀ ਦਲਦਲ ਹੈ, ਇੱਕ ਵਾਰ ਪੈ ਗਿਆ ਇਨਸਾਨ, ਉਹਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੈ। ਨਰਕ ਦੇ ਵਿੱਚ ਜਿਹੜਾ ਕੋਈ ਪੈ ਜਾਂਦਾ, ਉਹਦੇ ਵਿੱਚੋਂ ਨਿਕਲਣਾ ਮੁਸ਼ਕਲ ਹੈ, ਪਰ ਸਤਿਗੁਰੂ ਦੇ ਵਿੱਚੋਂ ਵੀ ਕੱਢਦੇ ਨੇ, ਜੇ ਨਿਕਲਣ ਦੀ ਕੋਸ਼ਿਸ਼ ਕਰੇ ਤਾਂ। ਹੁਣ ਨਿਕਲਣ ਦੀ ਕੋਸ਼ਿਸ਼ ਹੈ ਕਿ ਵਿਖਾਵਾ ਕਾਹਦੇ ਲਈ ਕਰਨਾ?
ਤੇਰੀ ਧਨ ਦੌਲਤ, ਤੇਰੇ ਕੋਲ ਰੁਤਬੇ, ਤੇਰਾ ਆਪਣਾ ਹੈ, ਸਭ ਕੁਝ ਰੱਬ ਨੇ ਦਿੱਤਾ ਹੈ। ਤੂੰ ਦੁਨੀਆ ਨੂੰ ਵਿਖਾਵੇ ਕਰਦਾ ਪਿਆ, ਜਤਾਉਂਦਾ ਪਿਆ ਦੁਨੀਆ ਨੂੰ। ਰੱਬ ਦੇ ਕੋਲ ਜਾ ਕੇ ਸ਼ੁਕਰਾਨਾ ਕਰ, ਸਤਿਗੁਰੂ ਤੁਹਾਡਾ ਹੈ, ਅਤੇ ਇਹਨੂੰ ਇੱਦਾਂ ਚਮਕਾ ਕੇ ਰੱਖਿਆ। ਹੁਣ ਉਹੀ ਰੁਤਬਾ ਹੈ, ਉਹੀ ਧਨ ਦੌਲਤ ਹੈ, ਸਭ ਕੁਝ ਉਹੀ ਹੈ। ਜਦੋਂ ਸਤਿਗੁਰਾਂ ਦੇ ਕੋਲ ਜਾਂਦੇ ਹਾਂ, ਉਹਨੂੰ ਪ੍ਰਵਾਨ ਕਰਦੇ ਹਾਂ ਕਿ ਸਤਿਗੁਰੂ ਮੇਰਾ ਕੁਝ ਨਹੀਂ ਹੈ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਜੇ ਹੁਣ ਗਿਣਤੀ ਰੱਬ ਜੀ ਕਰਨ, ਇਹ ਤਾਂ ਸਾਡੀਆਂ ਗਿਣਤੀਆਂ ਨੇ, ਆਹ ਮੇਰਾ, ਆਹ ਮੇਰਾ। ਜਦੋਂ ਰੱਬ ਜੀ ਗਿਣਤੀ ਕਰਨ ਲੱਗ ਜਾਣ, ਸਾਡਾ ਕੀ ਹੈ? ਸਾਡੇ ਪੱਲੇ ਤਾਂ ਕੁਝ, ਸਾਡਾ ਸਰੀਰ ਆਪਣਾ ਨਹੀਂ ਹੈ। ਜੋ ਸਵਾਸ ਲੈ ਰਹੇ ਹਾਂ, ਉਹ ਸਾਡੀ ਮਰਜ਼ੀ ਦੇ ਨਹੀਂ ਨੇ। ਫਿਰ ਸਾਡੀ ਮਰਜ਼ੀ ਕੀ ਹੈ? ਇਨਸਾਨ ਦੀ ਭੱਜ ਦੌੜੇ ਦੇ ਵਿੱਚ ਆਹ ਵੀ ਮੇਰਾ ਵੀ, ਇਹਨੂੰ ਵੀ ਹਾਸਲ ਕਰ ਲਾਂ। ਸਤਿਗੁਰੂ ਕਹਿੰਦੇ ਨੇ, ਭਾਈ, ਸਵਾਸਾਂ ਦੀ ਲੜੀ ਜਿਹੜੀ ਹੈ, ਉਹ ਤੇਰੀ ਮਰਜ਼ੀ ਨਹੀਂ ਹੈ, ਰੱਬ ਦੀ ਮਰਜ਼ੀ ਹੈ ਤਾਂ ਚੱਲਦੀ ਹੈ। ਇੱਕ ਸਵਾਸ ਨਹੀਂ ਤੂੰ ਲੈ ਸਕਦਾ ਆਪਣੀ ਮਰਜ਼ੀ ਦਾ। ਇਹਦੇ ਕਰਕੇ ਸਤਿਗੁਰੂ ਕਹਿੰਦੇ, ਤੈਂ ਮਰਜ਼ੀ ਦੇ ਨਾਲ ਤਾਂ ਸੱਜਣਾ ਰੋਗ ਹੀ ਲਾਏ। ਕਿਸੇ ਨੇ ਤ੍ਰਿਸ਼ਨਾ ਦਾ ਲਾ ਲਿਆ, ਕਿਸੇ ਨੇ ਕਾਮ ਦਾ ਲਾ ਲਿਆ, ਕਿਸੇ ਨੇ ਕ੍ਰੋਧ ਦਾ ਲਾ ਲਿਆ। ਇਹ ਰੋਗ ਲੱਗੇ ਨੇ ਜਗਤ ਨੂੰ। ਅਤੇ ਇਸ ਰੋਗ ਨੇ ਰਿਸ਼ੀਆਂ ਮੁਨੀਆਂ ਤੱਕ ਨੂੰ ਨਹੀਂ ਛੱਡਿਆ। ਜਿਵੇਂ ਕਾਗਜ਼ ਨੂੰ ਪਾਣੀ ਦੇ ਵਿੱਚ ਸੁੱਟ ਦਈਏ, ਕਾਗਜ਼ ਗਾਲ ਦਿੰਦਾ, ਕਹਿੰਦੇ ਰੋਗ ਇੱਦਾਂ ਗਾਲਦੇ ਨੇ। ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੈ ਖਾਈ। ਇਹ ਹੰਕਾਰ ਸਭ ਨੂੰ ਖਾ ਗਿਆ। ਸਾਡੀ ਈਗੋ ਜਿਹੜੀ ਹੈ, ਉਹ ਸਭ ਕੁਝ ਸਵਾਹ ਕਰ ਦਿੰਦੀ ਹੈ। ਅਤੇ ਸਤਿਗੁਰੂ ਕਹਿੰਦੇ ਨੇ, ਵੇਦਾ ਮਹਿ ਨਾਮ ਉਤਮ, ਸੋ ਸੁਣੈ ਨਾਹੀ, ਫਿਰਹਿ ਜੋ ਬੇਤਾਲਿਆ। ਬੇਤਾਲੇ ਦਾ ਅਰਥ ਹੁੰਦਾ ਪੂਤਨਾ, ਜਿਹੜਾ ਤਾਲ ਤੋਂ ਖੁੰਝੇ ਹੋਏ ਨੇ, ਜਿਹੜੇ ਬੇਤਾਲੇ ਨੇ, ਉਹਨਾਂ ਨੂੰ ਬੇਤਾਲ, ਤਾਲ ਦੇ ਵਿੱਚ ਨਹੀਂ ਨੇ ਜਾਂ ਰੱਬ ਦੀ ਮਰਿਆਦਾ ਦੇ ਵਿੱਚ ਨਹੀਂ ਨੇ। ਵੇਦਾਂ ਦਾ ਨਾਮ ਨਾ ਕਦੇ ਸੁਣਿਆ ਹੈ ਅਤੇ ਨਾ ਸੁਣਨ ਦੀ ਕੋਸ਼ਿਸ਼ ਕੀਤੀ ਹੈ, ਨਾ ਕਿਸੇ ਮੰਦਰ, ਨਾ ਚਰਚ, ਨਾ ਗੁਰਦੁਆਰੇ, ਨਾ ਕਿਸੇ ਮਸੀਤ ਗਏ ਨੇ। ਬਸ ਆਪਣੀ ਜ਼ਿੰਦਗੀ ਆਪਣੇ ਢੰਗ ਦੇ ਨਾਲ ਜਿਈ ਹੈ। ਨਰਕ ਦੀ ਜ਼ਿੰਦਗੀ ਬਣ ਗਈ ਹੈ ਹੁਣ। ਅਤੇ ਸਤਿਗੁਰੂ ਕਹਿੰਦੇ ਨੇ, ਜਿੱਥੇ ਵੀ ਜਾਂਦਾ ਹੈ ਅਤੇ ਇਹ ਆਪਣੇ ਖੁਸ਼ੀਆਂ ਤੋਂ ਖੁੰਝਿਆ ਰਹਿੰਦਾ ਹੈ, ਆਨੰਦ ਤੋਂ ਖੁੰਝਿਆ ਰਹਿੰਦਾ ਹੈ, ਆਪਣੇ ਆਪ ਤੋਂ ਖੁੰਝਿਆ ਰਹਿੰਦਾ ਹੈ, ਕਿਉਂਕਿ ਇਹਨੇ ਜ਼ਿੰਦਗੀ ਆਪਣੇ ਹਿਸਾਬ ਦੇ ਨਾਲ ਚਲਾਈ ਹੈ। ਸਤਿਗੁਰੂ ਤਾਂ ਕਹਿੰਦੇ ਨੇ, ਜ਼ਿੰਦਗੀ ਭਾਈ ਰੱਬ ਦੇ ਮੁਤਾਬਕ ਚਲਾ, ਮਨ ਜੀਤੈ ਜਗ ਜੀਤ। ਜੱਗ ਨੂੰ ਜਿੱਤ ਲਵੇਂਗਾ। ਜਿਹੜੀ ਅੱਜ ਤੈਨੂੰ ਚਾਰ ਬੰਦੇ ਕੀ ਕਹਿਣਗੇ, ਚਾਰ ਇਨਸਾਨ ਕੀ ਕਹਿਣਗੇ, ਇਹ ਕਹਿੰਦੇ ਜ਼ਿੰਦਗੀ ਸਾਰੀ ਜ਼ਿੰਦਗੀ ਕੱਢ ਲੈਂਦਾ ਇਨਸਾਨ। ਚਾਰ ਬੰਦਿਆਂ ਦਾ ਨਹੀਂ ਇਹਨੂੰ ਪਤਾ ਲੱਗਦਾ ਕਿ ਕਿਹੜਾ ਮਾੜਾ ਕਹਿੰਦੇ ਨੇ, ਕਿਹੜਾ ਚੰਗਾ ਕਹਿੰਦੇ ਨੇ। ਅਸੀਂ ਰੱਬ ਦੇ ਰਸਤੇ ਤੇ ਜਾਈਏ, ਸਾਡੇ ਜਾਣ ਦੇ ਨਾਲ ਕਿਸੇ ਨੂੰ ਕੋਈ ਪਰਵਾਹ ਨਹੀਂ ਹੈ। ਅਸੀਂ ਆਪਣੇ ਘਰ ਦੇ ਵਿੱਚ ਬਹਿ ਜੇ ਨਰਕ ਦੀ ਜ਼ਿੰਦਗੀ ਦੇ ਵਿੱਚ ਪਏ ਹਾਂ, ਉਹਦੇ ਨਾਲ ਵੀ ਕਿਸੇ ਨੂੰ ਕੋਈ ਪਰਵਾਹ ਨਹੀਂ ਹੈ।
ਸਾਨੂੰ ਆਪਣੇ ਆਪ ਦੀ ਪਰਵਾਹ ਹੋਣੀ ਚਾਹੀਦੀ ਹੈ ਕਿ ਅਸੀਂ ਚੱਲਾਂਗੇ ਰਸਤੇ ਤੇ ਪਰਿਵਾਰ ਨੂੰ ਸੁਧਾਰ ਸਕਦੇ ਹਾਂ। ਜਿੱਥੇ ਤੱਕ ਸਾਡਾ ਰਿਲੇਸ਼ਨ ਹੈ, ਉੱਥੇ ਤੱਕ ਅਸੀਂ ਸੁਧਾਰ ਸਕਦੇ ਹਾਂ। ਅਸੀਂ ਵਹਿ ਗਏ ਤਾਂ ਅਸੀਂ ਸਾਰੇ ਪਰਿਵਾਰ ਨੂੰ ਵਹਾ ਸਕਦੇ ਹਾਂ। ਮੰਨ ਲਓ ਨਰਕ ਦੀ ਜ਼ਿੰਦਗੀ ਦੇ ਵਿੱਚ ਵਹਿ ਗਏ, ਰੱਬ ਤੋਂ ਟੁੱਟ ਕੇ ਵਹਿ ਗਏ, ਤਾਂ ਸਾਰਾ ਪਰਿਵਾਰ ਟੁੱਟ ਜਾਂਦਾ ਹੈ। ਰੱਬ ਦੇ ਨਾਲ ਜੁੜਿਆਂ ਆਨੰਦ ਹੈ, ਪਰਿਵਾਰ ਦੇ ਵਾਧੇ ਨੇ, ਦੇਹਲੀਆਂ ਵਧਦੀਆਂ ਨੇ, ਖੁਸ਼ੀਆਂ ਹੁੰਦੀਆਂ ਨੇ, ਕਾਰੋਬਾਰ ਵਧਦੇ ਨੇ। ਰੱਬ ਦੇ ਮੁਬਾਰਕ ਚਰਨਾਂ ਦੇ ਵਿੱਚ ਆਇਆਂ, ਸਤਿਗੁਰਾਂ ਦੀ ਰਜ਼ਾ ਦੇ ਵਿੱਚ ਚੱਲਿਆਂ। ਸਤਿਗੁਰੂ ਕਹਿੰਦੇ ਨੇ, ਕਹਿ ਨਾਨਕ ਜਿਨ ਸੱਚ ਤਜਿਆ। ਹੁਣ ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਨੇ ਸੱਚ ਤਜ ਦਿੱਤਾ, ਛੱਡ ਦਿੱਤਾ, ਰੱਬ ਦੇ ਦਰ ਨੂੰ ਛੱਡਿਆ। ਇੱਥੇ ਇਹ ਨਹੀਂ ਹੈ ਕਿ ਤੂੰ ਗੁਰਦੁਆਰੇ ਹੀ ਆਉਣਾ ਹੈ, ਮੰਦਰ ਨੂੰ ਮੰਨਦਾ ਹੈ, ਹਿੰਦੂ ਆ ਤਾਂ ਆਪਣੇ ਮੰਦਰ ਜਾ, ਜੇ ਮਸੀਤ ਨੂੰ ਮੰਨਦਾ, ਮੁਸਲਮਾਨ ਹੈ, ਮੋਮਨ ਹੈ, ਤਾਂ ਆਪਣੀ ਮਸੀਤੇ ਜਾ। ਜਿਹੜਾ ਵੀ ਤੇਰਾ ਗੁਰੂ ਹੈ, ਜਿਸ ਇਸ਼ਟ ਤੇ ਜਾ ਕੇ ਮੰਨ ਕੇ ਤੈਨੂੰ ਸਕੂਨ ਮਿਲਦਾ, ਜਾ। ਪਰ ਜਾਣਾ ਜ਼ਰੂਰੀ ਹੈ ਕਿਉਂਕਿ ਜ਼ਿੰਦਗੀ ਇੱਦਾਂ ਦੀ ਹੈ। ਸਤਿਗੁਰੂ ਕਹਿੰਦੇ ਨੇ, ਕਹੈ ਨਾਨਕ ਜਿਨ ਸੱਚ ਤਜਿਆ, ਧਾਰਮਿਕ ਟਿਕਾਣਿਆਂ ਤੋਂ ਬਿਨਾਂ ਅੱਜ ਸੱਚ ਕਿਸੇ ਦੇ ਕੋਲ ਨਹੀਂ ਹੈ। ਇਹ ਅਲਫਾਜ਼ ਸੁਣਦੇ ਹਾਂ, ਇਹ ਸੱਚ ਹੈ, ਇਹ ਰੱਬ ਹੈ। ਭਾਵੇਂ ਜਿਹੜੇ ਮਰਜ਼ੀ ਸੁਣ ਲਈਏ, ਗੀਤਾ ਦੇ, ਰਮਾਇਣ ਦੇ, ਕੁਰਾਨ ਸ਼ਰੀਫ ਦੇ ਸੁਣ ਲਈਏ, ਇਹ ਸੱਚ ਹੀ ਹੈ। ਹੁਣ ਜਿਹੜਾ ਇਹਨਾਂ ਤੋਂ ਟੁੱਟੇ ਹੈ, ਸਤਿਗੁਰੂ ਕਹਿੰਦੇ ਨੇ, ਕੂੜੇ ਲਾਗੇ ਤਿੰਨੀ ਜਨਮ ਜੂਐ ਹਾਰਿਆ। ਉਹ ਟੁੱਟ ਕੇ ਫਿਰ ਕੂੜੇ ਲੱਗੇ ਨੇ ਅਤੇ ਆਪਣਾ ਜਨਮ ਜਿਹੜਾ ਇਹ ਹਾਰ ਗਏ ਨੇ, ਜੂਏ ਦੇ ਵਿੱਚ ਪੈ ਗਏ ਨੇ। ਜੂਏ ਦੇ ਵਿੱਚ ਪੈ ਕੇ ਤਾਂ ਕੂੜੀ ਹੈ ਉਹ ਜਿਹੜਾ ਜੂਏ ਦੇ ਵਿੱਚ ਪੈ ਜਾਂਦਾ। ਹੁਣ ਜੂਏ ਦਾ ਅਰਥ ਇੱਥੇ ਮਾੜੇ ਕਰਮ ਨੇ, ਮਾੜੇ ਕਰਮ, ਮਾੜੀ ਸੋਚ ਹੈ। ਬਾਹਰ ਦਾ ਵਿਖਾਵਾ ਕਰਨ ਵਾਲੇ ਜ਼ਿਆਦਾ ਨੇ, ਸਤਿਗੁਰਾਂ ਨੇ ਜ਼ਿਕਰ ਕੀਤਾ, ਅਤੇ ਬਾਹਰੋਂ ਜੀਉ ਮੈਲੇ, ਅੰਦਰੋਂ ਕੁਝ ਹੋਰ ਨੇ, ਬਾਹਰੋਂ ਕੁਝ ਹੋਰ ਨੇ। ਉਹਨਾਂ ਜੂਇਆਂ ਦੀ ਗੱਲ ਹੈ, ਉਹਨਾਂ ਜਿਨ੍ਹਾਂ ਦਾ ਇੱਕ ਪਾਸਾ ਨਾ ਹੋਵੇ, ਨਾ ਇੱਧਰ ਦੇ ਨੇ ਨਾ ਉੱਧਰ ਦੇ ਨੇ। ਸਤਿਗੁਰੂ ਕਹਿੰਦੇ ਇੱਦਾਂ ਦੇ ਬੰਦਿਆਂ ਨੇ ਕੂੜ ਨੂੰ ਫੜਿਆ ਹੋਇਆ, ਕੱਚ ਨੂੰ ਫੜਿਆ ਹੋਇਆ, ਉਹਨੂੰ ਟੁੱਟਣ ਨੂੰ ਦੇਰ ਨਹੀਂ ਲੱਗਦੀ। ਅਤੇ ਜਿਹੜਾ ਕੱਚ ਦੇ ਕੋਲ ਗਿਆ, ਕੱਚ ਨੇ ਕਿਸੇ ਨੂੰ ਬਖਸ਼ਿਆ ਨਹੀਂ ਹੈ। ਟੁੱਟਿਆ ਹੋਇਆ ਕੱਚ ਤਾਂ ਇਹ ਸਾਡੀ ਜ਼ਿੰਦਗੀ ਨੂੰ ਉਧੇੜ ਕੇ ਰੱਖ ਦਿੰਦਾ ਹੈ, ਸਰੀਰ ਨੂੰ ਉਧੇੜ ਕੇ ਰੱਖ ਦਿੰਦਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਭਾਈ ਜਿਹੜਾ ਤੇਰੇ ਕੋਲ ਕੂੜੇ ਲਾਗੇ ਤਿੰਨੀ ਜਨਮ ਜੂਐ ਹਾਰਿਆ। ਜਿਹੜਾ ਫਿਰ ਜੂਏ ਦੇ ਵਿੱਚ ਪੈ ਜਾਂਦਾ, ਤਿੰਨੀ ਜਨਮ ਨੇ। ਇਹ ਸਾਡਾ ਜਨਮ ਪਰਿਵਾਰ ਦਾ, ਪਰਿਵਾਰ ਦੇ ਵਿੱਚ ਰਹਿਣਾ, ਜਗਤ ਦੇ ਵਿੱਚ ਰਹਿਣਾ, ਅਤੇ ਅਸੀਂ ਨੇ ਜਿੱਥੇ ਜਾਣਾ ਰੁਤਬਿਆਂ ਦੇ ਵਿੱਚ ਰਹਿਣਾ, ਇਹ ਸਭ ਕੁਝ ਅਸੀਂ ਹਾਰ ਜਾਂਦੇ ਹਾਂ।
ਨਰਕ ਦੀ ਜ਼ਿੰਦਗੀ ਪੱਲੇ ਪੈਂਦੀ ਹੈ। ਕਿਤੇ ਪਿਆਰ ਨਹੀਂ ਮਿਲਦਾ, ਕਿਤੋਂ ਅਦਬ ਸਤਿਕਾਰ ਨਹੀਂ, ਕਿਉਂਕਿ ਜੂਏ ਦੀ ਜ਼ਿੰਦਗੀ ਵਾਲਾ ਨਰਕ ਦੇ ਕੰਢੇ ਤੇ ਖੜ੍ਹਾ ਹੁੰਦਾ, ਹੁਣ ਗਿਰਿਆ, ਹੁਣ ਗਿਰਿਆ, ਭਲਕੇ ਹੁਣ ਗਿਰਿਆ, ਗਿਰਨਾ ਜ਼ਰੂਰ ਹੈ ਉਹਨੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਰੱਬ ਦੀ ਰਜ਼ਾ ਦੇ ਵਿੱਚ ਚੱਲ, ਰੱਬ ਦੀ ਰਜ਼ਾ ਦੇ ਵਿੱਚ ਬੜਾ ਆਨੰਦ ਹੈ। ਅੰਦਰੋਂ ਬਾਹਰੋਂ ਗੁਰੂ ਨੂੰ ਜੋ ਕੁਝ ਹੈ ਤਾਂ ਗੁਰੂ ਨੂੰ ਜਤਾ, ਸਤਿਗੁਰੂ ਅੰਦਰ ਦੀ ਮੈਲ ਇੱਦਾਂ ਦੀ, ਆਉਂਦੇ ਨੇ ਮਨ ਦੇ ਵਿਚਾਰ, ਬਾਹਰ ਦੇ ਕਰਮ ਥੋੜ੍ਹੇ ਇੱਦਾਂ ਦੇ ਹੋ ਗਏ ਨੇ ਗਲਤ, ਸਤਿਗੁਰੂ ਬਸ ਅੱਗੇ ਤੋਂ ਮੈਂ ਤੌਬਾ ਕਰਦਾ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਇਆ, ਮੈਨੂੰ ਬਖਸ਼। ਅੰਦਰ ਬਾਹਰ ਦੀ ਮੈਨੂੰ ਸਮਝ ਨਹੀਂ ਆ ਰਹੀ, ਸਤਿਗੁਰੂ ਮੈਨੂੰ ਸਮਝ ਦੇ। ਸਤਿਗੁਰੂ ਫਿਰ ਉਦੋਂ ਵਾਰੇ ਨਿਆਰੇ ਕਰਦੇ ਨੇ ਜਦੋਂ ਇਹ ਤਰਲਾ ਕਰਦਾ, ਅਰਦਾਸ ਅਰਜ਼ੋਈ ਕਰਦਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।